ਲਓ ਵੀ ਦੋਸਤੋ, ਆਹ ਕੋਟ ਈਸੇ ਖਾਂ ਦਾ ਮੇਨ ਚੌਂਕ ਆ ਤੇ ਤੁਸੀਂ ਵੇਖ ਰਹੇ ਜੀ ਆਹ ਜੀਰਾ ਰੋਡ, ਤੇ ਆਪਾਂ ਹੁਣ ਜਾਣਾ ਹੈ ਗੁਰਵਿੰਦਰ ਸਿੰਘ ਗਿੱਲ, ਗਿੱਲ ਫੋਟੋ ਸਟੇਟ ਤੇ। ਆਹ ਤੁਹਾਨੂੰ ਜੀਰਾ ਰੋਡ ਤੇ ਅਸੀਂ ਲੈ ਕੇ ਜਾ ਰਹੇ ਹਾਂ ਤੇ ਇੱਥੇ ਅੱਗੇ ਜਾ ਕੇ ਆਹ ਗਲੂਟੀ ਰੋਡ ਆ ਗਿਆ, ਬਾਜ਼ਾਰ ਨੂੰ ਜਿਹੜੀ ਆ ਚਲੀ ਜਾਣੀ ਆ। ਇਹ ਗਲੂਟੀ ਰੋਡ ਤੁਸੀਂ ਵੇਖ ਰਹੇ ਜੀ ਤੇ ਆਹ ਜੀਰਾ ਰੋਡ ਸਿੱਧਾ ਸਿੱਧਾ ਜੀਰਾ ਰੋਡ ਜਾ ਕੇ ਆ ਬੈਂਕ ਜਿਹੜੇ ਆ ਗਏ ਆ ਤੇ ਬੈਂਕਾਂ ਤੋਂ ਅੱਗੇ ਜਾ ਕੇ ਤੇ ਆ ਟੈਕਸੀ ਸਟੈਂਡ ਆ ਗਿਆ। ਟੈਕਸੀ ਸਟੈਂਡ ਤੋਂ ਹੁਣ ਇੱਥੇ ਇੱਧਰ ਸਰਕਾਰੀ ਸਕੂਲ ਆ ਤੇ ਇੱਧਰ ਜਿਹੜਾ ਆ ਤੁਸੀਂ ਵੇਖ ਰਹੇ ਆ ਸਿੱਧੀ ਜੀਰਾ ਰੋਡ ਚਲੀ ਗਈ। ਆ ਤੁਸੀਂ ਬੋਰਡ ਵੇਖ ਰਹੇ ਜੇ, ਇਹ ਹੈਗਾ ਕੋਟ ਈਸੇ ਖਾਂ ਦਾਤੇ ਵਾਲਾ, ਰਡਿਆਲਾ ਤੇ ਜੀਰਾ, ਤੇ ਇਹ ਮੰਦਿਰ ਹੈ। ਤੇ ਆਪਾਂ ਹੁਣ ਜਾ ਰਹੇ ਆ ਦਾਤਾ ਰੋਡ ਤੇ, ਤੇ ਦਾਤਾ ਰੋਡ ਤੇ ਤਿੰਨ ਚਾਰ ਦੁਕਾਨਾਂ ਤੁਸੀਂ ਅੱਗੇ ਜਾਣਾ ਤੇ ਇੱਥੇ ਆ ਜਾਣਾ ਗਿੱਲ ਫੋਟੋ ਸਟੇਟ। ਲਓ ਵੀ ਦੋਸਤੋ, ਆ ਤੁਸੀਂ ਵੇਖ ਰਹੇ ਜੀ ਹੁਣ ਗਿੱਲ ਫੋਟੋ ਸਟੇਟ, ਤੇ ਆਪਾਂ ਹੁਣ ਜਾਵਾਂਗੇ ਅੰਦਰ ਤੇ ਅੰਦਰ ਜਾ ਕੇ ਆਪਾਂ ਬਾਈ ਨੂੰ ਮਿਲਦੇ ਆਂ ਤੇ ਮਿਲ ਕੇ ਤੇ ਫਿਰ ਉਹਦੇ ਨਾਲ ਜਿਹੜੀ ਆਪਾਂ ਪੂਰੀ ਗੱਲਬਾਤ ਕਰਾਂਗੇ। ਆ ਦਾਤਾ ਰੋਡ ਤੇ ਗਿੱਲ ਫੋਟੋ ਸਟੇਟ। ਹੁਣ ਆਪਾਂ ਚੱਲਦੇ ਆਂ ਬਾਈ ਦੇ ਕੋਲ ਅੰਦਰ ਤੇ ਆਜੋ ਤੁਹਾਨੂੰ ਮਿਲਾਉਣੇ ਆ ਹੁਣ। ਲਓ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗਿੱਲ ਫੋਟੋ ਸਟੂਡੀਓ ਦੇ ਅੰਦਰ ਦੁਕਾਨ ਦੇ ਵਿੱਚ ਤੇ ਬਾਈ ਨਾਲ ਕਰਦੇ ਹਾਂ ਗੱਲਾਂ ਬਾਤਾਂ। ਬਾਈ, ਕੀ ਹਾਲ ਚਾਲ ਨੇ? ਠੀਕ ਠਾਕ ਜੀ। ਤੇ ਆਓ ਫਿਰ ਆਪਾਂ ਇਹਦੇ ਨਾਲ ਖੁੱਲੀਆਂ ਦਸ ਮਿੰਟ ਗੱਲਾਂ ਬਾਤਾਂ ਕਰਦੇ ਹਾਂ। ਲਓ ਵੀ ਦੋਸਤੋ, ਹੁਣ ਆਪਾਂ ਪਹੁੰਚ ਗਏ ਆ ਗਿੱਲ ਸਟੂਡੀਓ ਦੇ ਅੰਦਰ ਤੇ ਮੇਰੇ ਨਾਲ ਨੇ ਹੁਣ ਗੁਰਵਿੰਦਰ ਸਿੰਘ ਗਿੱਲ, ਗਿੱਲ ਫੋਟੋ ਸਟੂਡੀਓ ਵਾਲੇ ਸਟੂਡੀਓ ਵਾਲੇ। ਤੇ ਆਪਾਂ ਹੁਣ ਕਰਦੇ ਆ ਇਹਨਾਂ ਨਾਲ ਗੱਲਾਂ ਬਾਤਾਂ ਕਿ ਇਹਨਾਂ ਦੇ ਕੀ ਕੰਮ ਆ ਤੇ ਕੀ ਇਹ ਕਰਦੇ ਆ। ਤੇ ਬਾਈ ਜੀ, ਮੇਰਾ ਪਹਿਲਾ ਸਵਾਲ ਏ ਕਿ ਪਹਿਲਾਂ ਆਪਣੀ ਦੁਕਾਨ ਹੁੰਦੀ ਸੀ ਜੀਰਾ ਰੋਡ ਤੇ, ਹੁਣ ਦੁਕਾਨ ਤੁਸੀਂ ਲੈ ਆਂਦੀ ਏ ਦਾਤਾ ਰੋਡ ਤੇ, ਇਹ ਕੀ ਕਾਰਨ ਹੈ ਕਿ ਇੱਧਰ ਆਪਾਂ ਕਿਉਂ ਆ ਗਏ?
ਜੀ ਜੀ। ਪਹਿਲਾਂ ਤਾਂ ਦਰਸ਼ਕਾਂ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪਣੀ ਦੁਕਾਨ ਜੀਰਾ ਰੋਡ ਤੇ, ਉਹ ਦੁਕਾਨ ਆਪਣੀ ਸੀ ਕਿਰਾਏ ਤੇ ਜੀ, ਤੇ ਇੱਧਰ ਹੁਣ ਆਪਾਂ ਆਪਣੀ ਦੁਕਾਨ ਖੁਦ ਹੀ ਤਿਆਰ ਕੀਤੀ ਹੈ।
ਅੱਛਾ
ਤੇ ਆਪਾਂ ਆਪਦੀ ਤਿਆਰ ਦੁਕਾਨ ਤਿਆਰ ਕਰ ਲਈ ਹੈ, ਤੇ ਉਹ ਉਹਨਾਂ ਨੇ ਆਪਦਾ ਕੰਮ ਕਰਨਾ ਸੀ, ਇਸ ਕਰਕੇ ਆਪਾਂ ਹੁਣ ਆਪਣੀ ਦੁਕਾਨ ਤਿਆਰ।
ਅੱਛਾ। ਅੱਛਾ। ਅੱਛਾ, ਹੁਣ ਆਪਾਂ ਪੂਰੀ ਵਧੀਆ ਤਰੀਕੇ ਨਾਲ ਬਣਾ ਕੇ, ਕਾਊਂਟਰ ਕਾਊਂਟਰ ਬਣਾ ਕੇ, ਮਸ਼ੀਨਾਂ ਨਵੀਆਂ ਲਾ ਕੇ, ਹਨਾ, ਪ੍ਰਿੰਟਰ ਸਾਰੇ ਵਧੀਆ ਲਾ ਕੇ ਤੇ ਹੁਣ ਆਪਾਂ ਜਿਹੜਾ ਉਹ ਦਾਤਾ ਰੋਡ ਤੇ ਪੂਰਾ ਜਿਹੜਾ ਹੁਣ ਆਪਦਾ ਕੰਮ ਕਰਦੇ ਆ, ਠੀਕ ਹੈ ਨਾ, ਆਪਦੀ ਦੁਕਾਨ ਤੇ ਕੰਮ ਕਰਦੇ ਆ।
ਹਾਂ, ਕਾਊਂਟਰ। ਹਾਂਜੀ ਹਾਂਜੀ ਹਾਂਜੀ, ਪੂਰਾ ਆਪਦਾ ਕਰਨਾ ਹੈ, ਆਪਦਾ ਕੰਮ ਕਰਨਾ। ਹਾਂਜੀ
ਤੇ ਬਾਈ, ਮੇਰਾ ਅਗਲਾ ਸਵਾਲ ਹੈ ਕਿ ਤੁਸੀਂ ਇਸ ਦੁਕਾਨ ਦੇ ਵਿੱਚ ਜਿਵੇਂ ਆਪਣੀ ਦੁਕਾਨ ਦਾ ਨਾਂ ਹੈ ਗਿੱਲ ਫੋਟੋ ਸਟੇਟ।
ਹਾਂਜੀ।
ਇੱਥੇ ਕੀ ਕੀ ਕੰਮ ਕਰਦੇ ਜੀ ਤੁਸੀਂ?
ਇੱਥੇ ਵੀਰੇ ਆਪਾਂ ਜਿਵੇਂ ਲਾਇਸੈਂਸ ਬਣਾਉਂਦੇ, ਆਰਸੀਆਂ ਵਗੈਰਾ ਬਣ ਤਿਆਰ ਕਰੀਦੀਆਂ, ਪਾਸਪੋਰਟ ਤਿਆਰ ਹੁੰਦੇ ਆ, ਮੋਟਰਸਾਈਕਲ ਕਾਰਾਂ ਦੇ ਬੀਮੇ ਕੀਤੇ ਜਾਂਦੇ ਨੇ।
ਅੱਛਾ। ਅੱਛਾ। ਅੱਛਾ।
ਹਾਂਜੀ, ਇਹ ਸਾਰਾ ਕੰਮ। ਹੋਰ ਫੋਟੋ ਸਟੇਟ ਪ੍ਰਿੰਟ ਕੱਢਦੇ,
ਹਾਂ, ਮੇਨ ਕੰਮ ਤਾਂ ਜਿਹੜਾ ਦੁਕਾਨ ਦਾ ਨਾਂ
ਉਹ ਫੋਟੋ ਸਟੇਟ ਆ ਜੀ।
ਫੋਟੋ ਸਟੇਟ ਤੇ ਲਾਜ਼ਮੀ ਹੈ।
Colour colour print, black and white print ਕੱਢੇ ਜਾਂਦੇ ਨੇ ਜਿਵੇਂ।
ਅੱਛਾ, ਕਲਰ ਪ੍ਰਿੰਟ ਵੀ ਕੱਢ ਦਿੰਦੇ ਜੀ?
ਹਾਂਜੀ, ਕਲਰ ਪ੍ਰਿੰਟ ਵੀ ਨਿਕਲਦੇ ਆ।
ਅੱਛਾ।
ਆਧਾਰ ਕਾਰਡ ਕਢਾਉਣਾ ਹੋਵੇ, ਆਧਾਰ ਕਾਰਡ ਨਿਕਲ ਜਾਂਦਾ, ਪੈਨ ਕਾਰਡ ਅਪਲਾਈ ਹੁੰਦੇ ਆ ਜੀ।
ਅੱਛਾ। ਅੱਛਾ।
ਹਾਂਜੀ।
ਤੇ ਦੋਸਤੋ, ਇਹਨਾਂ ਨੇ ਜਿਹੜੇ ਕੰਮ ਗਿਣਾ ਦਿੱਤੇ ਨੇ ਗਿੱਲ ਸਾਹਿਬ ਨੇ, ਇਹ ਤੁਸੀਂ ਇਸ ਕੰਮ ਦੇ ਵਿੱਚੋਂ ਕੋਈ ਵੀ ਕੰਮ ਕਰਵਾਉਣਾ ਹੋਵੇ ਤਾਂ ਦਾਤਾ ਰੋਡ ਤੇ ਤੁਸੀਂ ਆਉਣਾ ਗਿੱਲ ਫੋਟੋ ਸਟੇਟ ਤੇ, ਤੇ ਇਹ ਕੰਮ ਤੁਸੀਂ ਇੱਥੋਂ ਆ ਕੇ ਕਰਵਾ ਲੈਣੇ ਨੇ। ਤੇ ਫੋਟੋ ਸਟੇਟ ਵੀ ਇਹਨਾਂ ਨੇ ਕਿਹਾ ਕਿ ਅਸੀਂ ਕਲਰ ਵੀ ਕੱਢ ਦਿੰਦੇ ਆ। ਤੇ ਬੜੇ ਕੰਮ ਨੇ ਜਿਹੜੇ ਅੱਜ ਕੱਲ ਹੁੰਦੇ ਹੀ ਸਾਡੇ ਕੋਟ ਈਸੇ ਖਾਂ ਦੇ ਵਿੱਚ, ਮੇਰੇ ਖਿਆਲ ਚਾਰ ਪੰਜ ਦੁਕਾਨਾਂ ਹੈਗੀਆਂ ਨੇ ਇਸ ਨਾਲ ਦੀਆਂ।
ਹਾਂਜੀ ਹਾਂਜੀ।
ਤੇ ਬਾਈ ਗਿੱਲ ਇੱਥੇ ਬੈਠਾ, ਦਾਤਾ ਰੋਡ ਤੇ ਬੈਠੇ ਨੇ। ਤੇ ਬਾਈ, ਮੇਰਾ ਅਗਲਾ ਸਵਾਲ ਆ ਕਿ ਕਿੰਨਾ ਕੁ ਸਮਾਂ, ਕਿੰਨਾ ਕੁ ਟਾਈਮ ਤੁਹਾਨੂੰ ਹੋ ਗਿਆ ਇਸ ਕੰਮ ਦੇ ਵਿੱਚ ਪਿਆ ਤੇ ਇਸ ਕੰਮ ਨੂੰ ਕਰਦਿਆਂ?
ਆਪਾਂ ਨੂੰ ਵੀ ਜੀ ਅਠਾਰਾਂ ਸਾਲ ਹੋ ਗਏ ਜੀ ਇਸ ਕੰਮ 'ਚ ਲੱਗਿਆਂ ਨੂੰ।
ਅੱਛਾ। ਅੱਛਾ।
ਤੇ ਪਹਿਲਾਂ ਸਾਂਝ ਸੀ ਆਪਣੀ ਪਿੱਛੇ ਜੀਰਾ ਰੋਡ ਤੇ ਆਪਣੀ ਸਾਂਝੀ ਦੁਕਾਨ ਸੀ।
ਅੱਛਾ। ਹਾਂ ਹਾਂ।
ਉੱਥੋਂ ਆਪਾਂ ਤਿੰਨ ਸਾਢੇ ਤਿੰਨ ਸਾਲ ਹੋ ਗਏ ਉਧਰ ਜੀਰਾ ਰੋਡ ਤੇ ਆਪਦੀ ਕਰ ਲਈ ਸੀ ਮੈਂ,
ਅੱਛਾ, ਸਾਢੇ ਤਿੰਨ ਸਾਲ ਤੁਸੀਂ ਜੀਰਾ ਰੋਡ ਤੇ ਲਾ ਕੇ ਆਏ ਜੀ?
ਆਪਦੀ ਵੱਖਰੀ ਕੀਤੀ ਹੈ ਜੀ।
ਅੱਛਾ।
ਤੇ ਉੱਥੋਂ ਹੁਣ ਆਪਾਂ ਨੂੰ ਇੱਥੇ ਆਇਆ ਨੂੰ ਤਾਂ ਡੇਢ ਮਹੀਨਾ ਆਇਆ ਜੀ, ਇੱਧਰ ਆ ਗਏ ਆਪਾਂ।
ਅੱਛਾ।
ਡੇਢ ਦੋ ਮਹੀਨੇ ਹੋ ਗਏ ਆਪਾਂ ਦਾਤਾ ਰੋਡ ਤੇ ਆ, ਮੁੜਦਿਆਂ ਸਾਰੀ ਸ਼ਿਵ ਸ਼ਕਤੀ ਮੰਦਿਰ ਦੇ ਨਾਲ ਹੀ ਆਪਣੀ ਦੁਕਾਨ।
ਅੱਛਾ।
ਹਾਂਜੀ।
ਬਿਲਕੁਲ। ਤੇ ਮੇਰਾ ਹੁਣ ਇੱਕ ਬੜਾ ਕੌੜਾ ਜਿਹਾ ਸਵਾਲ ਵੀ ਹੁੰਦਾ ਕਿ ਜਦੋਂ ਤੁਹਾਡੇ ਕੋਲ ਗਾਹਕ ਕੰਮ ਕਰਵਾਉਣ ਵਾਸਤੇ ਆਉਂਦਾ ਹੈ, ਤੁਸੀਂ ਲਾਰੇ ਤਾਂ ਨਹੀਂ ਲਾਉਂਦੇ ਉਹਨਾਂ ਨੂੰ?
ਜੀ ਜੀ। ਨਹੀਂ, ਲਾਰੇ ਨਹੀਂ, ਸਾਡਾ ਹੁੰਦਾ ਵੀ ਕੰਮ ਵੀ ਆਪਦੇ ਵੱਲੋਂ ਤਾਂ ਕੋਸ਼ਿਸ਼ ਹੁੰਦੀ ਵੀ ਜਲਦ ਤੋਂ ਜਲਦ ਗਾਹਕ ਦਾ ਕੰਮ ਕਰਾ ਕੇ ਤੇ ਗਾਹਕ ਨੂੰ ਖੁਸ਼ ਕਰਕੇ ਤੋਰਿਆ ਜਾਵੇ, ਤਸੱਲੀ ਬਖਸ਼ ਕੰਮ ਹੋਵੇ ਉਹਨਾਂ ਦਾ, ਖੁਸ਼ ਹੋ ਕੇ ਜਾਵੇ।
ਅੱਛਾ। ਅੱਛਾ।
ਪਰ ਸਰਕਾਰੀ ਕੰਮ ਹੈ, ਕਈ ਵਾਰੀ ਅੱਗੋਂ ਹੀ ਕੰਮ ਕੋਈ ਨਾ ਕੋਈ ਅੜ ਜਾਂ ਅੜ ਜਾਂਦਾ।
ਆਹੋ, ਤੁਸੀਂ ਜਿਹੜਾ ਕੰਮ ਤਾਂ ਤੁਸੀਂ ਇੱਥੇ ਹੱਥੀਂ ਕਰ ਦੇਣਾ, ਉਹ ਤਾਂ ਰੁਕਦਾ ਨਹੀਂ।
ਹਾਂਜੀ, ਉਹ ਉਹ ਤਾਂ ਰੁਕਦਾ ਨਹੀਂ ਜੀ। ਪਰ ਹਾਂਜੀ, ਕੋਈ ਹਾਂ, ਉਹ ਕਈ ਵਾਰੀ ਦਿੱਕਤ ਆ ਜਾਂਦੀ, ਕੋਈ ਨਾ ਕੋਈ ਕੰਮ ਵਿੱਚ ਹੀ ਦਿੱਕਤ ਆ ਜਾਂਦੀ, ਕੋਈ ਆ ਜਾਂਦੀ ਪਰੇਸ਼ਾਨੀ, ਫਿਰ ਉਹ ਲੇਟ ਹੋ ਜਾਂਦਾ ਜੀ।
ਜਿਹੜਾ ਕੰਮ ਤੁਸੀਂ ਅੱਗੋਂ ਕਰਵਾਉਣਾ ਹੈ, ਉਹ ਹੋ ਸਕਦਾ ਉਹਦੇ ਵਿੱਚ ਥੋੜਾ ਜਿਹਾ ਹੈ।
ਤੇ ਵੈਸੇ ਸਾਡੀ ਕੋਸ਼ਿਸ਼ ਇਹ ਹੁੰਦੀ ਵੀ ਕੰਮ ਆ ਗਿਆ ਤੇ ਨਾਲ ਦੀ ਨਾਲ ਕਰਕੇ ਤੇ ਗਾਹਕ ਨੂੰ ਦਿੱਤਾ ਜਾਵੇ।
ਅੱਛਾ।
ਹਾਂਜੀ।
ਤੇ ਤੁਹਾਡੇ ਕੋਲੇ ਲੋਕ ਕਈ ਤਰ੍ਹਾਂ ਦੀਆਂ ਉਹ ਲਿਖਾਉਣ ਆਉਂਦੇ ਨੇ ਅਰਜ਼ੀਆਂ, ਕੋਈ ਆ ਥਾਣੇ ਮੈਂ ਜਾਣਾ, ਕੋਈ ਆ ਮੈਂ ਬਿਜਲੀ ਦੇ ਬਿੱਲ ਵਾਸਤੇ ਲਿਖਾਉਣੀ ਆ, ਉਹ ਵੀ ਲਿਖਦੇ ਜੇ ਫਿਰ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਦਰਖਾ ਦਰਖਾਸਤਾਂ ਟਾਈਪ ਕੀਤੀਆਂ ਜਾਂਦੀਆਂ। ਹਾਂਜੀ, ਬਿੱਲ ਆਨਲਾਈਨ ਬਿੱਲ ਵੀ ਭਰ ਲਈਦੇ ਜੀ ਆਪਾਂ ਦੁਕਾਨ।
ਅੱਛਾ।
ਹਾਂਜੀ।
ਤੇ ਦਰਖਾਸਤਾਂ ਜਿਹੜੀਆਂ ਤੁਸੀਂ ਉਹ ਲਿਖ ਲਿਖਦੇ ਜੀ, ਹਨਾ?
ਹਾਂਜੀ।
ਤੇ ਮੇਰਾ ਹੁਣ ਅਗਲਾ ਸਵਾਲ ਆ ਕਿ ਤੁਹਾਡੇ ਕੋਲ ਕੋਈ ਵਰਕਰ ਜਾਂ ਕਿੰਨੇ ਕੁ ਵਰਕਰ ਕੰਮ ਕਰਦੇ ਨੇ, ਬੰਦੇ ਕੰਮ ਕਰਦੇ ਨੇ ਕੋਈ?
ਆਪਣੇ ਕੋਲ ਹਾਂਜੀ ਦੋ ਹੈਗੇ ਆ ਵਰਕਰ, ਆਪਣਾ ਕੰਮ ਕਰਦੇ ਆ। ਅੱਜ ਤਾਂ ਐਤਵਾਰ ਜਿਵੇਂ ਛੁੱਟੀ, ਹੁਣ ਆਏ ਨਹੀਂ।
ਅੱਛਾ।
ਤੇ ਨਾਲ ਆਪਣੇ ਮਿਸਿਜ ਵੀ ਆ ਜਾਂਦੇ ਆ, ਚਾਰ ਘੰਟੇ ਪੰਜ ਘੰਟੇ ਉਹ ਆ ਕੇ ਬਹਿ ਜਾਂਦੇ ਆ।
ਅੱਛਾ।
ਹਾਂਜੀ, ਉਹ
ਉਹ ਫਿਰ ਰੋਟੀਆਂ ਰਾਟੀਆਂ ਪਕਾ ਕੇ ਘਰੋਂ ਇੱਥੇ ਆ ਜਾਂਦੇ ਆ।
ਹਾਂਜੀ, ਰੋਟੀਆਂ ਰਾਟੀਆਂ ਉਹ ਵੀ ਹੱਥ ਪੱਲਾ ਵਟਾ ਦਿੰਦੇ ਜੀ ਫਿਰ।
ਠੀਕ ਹੈ। ਅੱਛਾ ਅੱਛਾ, ਨਹੀਂ ਨਹੀਂ, ਅ, ਮਿਹਨਤ ਦਾ ਅ, ਕੋਈ ਡਰ ਨਹੀਂ, ਅ, ਮਿਹਨਤ ਕਰਨੀ ਚਾਹੀਦੀ ਹੈ।
ਹਾਂਜੀ।
ਤੇ ਹੋਰ ਕੋਈ ਸਵਾਲ, ਜੇ ਕੋਈ ਗੱਲ ਕਈ ਵਾਰੀ ਮੈਥੋਂ ਰਹਿ ਜਾਂਦੀ ਏ ਕਿਉਂਕਿ ਮੈਂ ਨਹੀਂ ਪੁੱਛ ਸਕਦਾ, ਤੁਹਾਨੂੰ ਕੋਈ ਇਹਨਾਂ ਆਪਦੇ ਕੰਮ ਬਾਰੇ ਜ਼ਿਆਦਾ ਪਤਾ ਹੁੰਦਾ, ਤੁਸੀਂ ਐਂਡ ਦੇ ਵਿੱਚ ਕੀ ਕਹਿਣਾ ਚਾਹੋਗੇ ਸਾਡੇ ਵੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ?
ਹਾਂਜੀ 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 ਹਾਂਜੀ। ਬਸ ਜੀ ਵੀ ਮੈਂ ਤਾਂ ਕਹਿੰਦਾ ਵੀ ਆਓ ਸਾਡੇ ਕੋਲ, ਅਸੀਂ ਤੁਹਾਨੂੰ ਪੂਰਾ ਤਸੱਲੀ ਬਖਸ਼ ਕੰਮ ਕਰਕੇ ਦੇਵਾਂਗੇ।
ਬਿਲਕੁਲ ਬਿਲਕੁਲ।
ਹਾਂਜੀ, ਤੇ ਆਓ ਜ਼ਰੂਰ, ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਸਾਡੇ ਕੋਲ, ਮਿਲੋ ਆ ਕੇ।
ਹਾਂ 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 ਹਾਂ। ਲਓ ਦੋਸਤੋ, ਅਹ ਹੁਣ ਤੁਸੀਂ ਅਹ ਦਾਤਾ ਰੋਡ ਤੇ ਆਉਣਾ ਹੈ, ਗਿੱਲ ਫੋਟੋ ਸਟੇਟ ਤੇ। ਕੋਈ ਵੀ ਕੰਮ ਹੈ, ਕਾਗਜ਼ ਪੱਤਰ ਦਾ ਕੋਈ ਵੀ ਕੰਮ ਹੈ, ਇਹਦੇ ਕੋਲੋਂ ਆ ਕੇ ਕਰਵਾਉਣਾ ਹੈ। ਤੇ ਨਾਲ ਦੇ ਨਾਲ ਮੇਰੇ ਚੈਨਲ buta gulamiwala ਨੂੰ ਤੁਸੀਂ ਫੋਲੋ ਜ਼ਰੂਰ ਕਰ ਲੈਣਾ ਹੈ। ਤੇ ਜੇ ਇਹ ਗੱਲਾਂ ਬਾਤਾਂ ਤੁਹਾਨੂੰ ਚੰਗੀਆਂ ਲੱਗੀਆਂ ਤੇ ਫਿਰ ਸ਼ੇਅਰ ਵੀ ਕਰਿਆ ਜੀ, ਲਾਈਕ ਵੀ ਕਰਿਆ ਜੀ ਤੇ ਕਮੈਂਟ ਵੀ ਕਰਿਆ ਜੀ। ਅਗਲੀ ਵਾਰ ਕਿਸੇ ਹੋਰ ਦੋਸਤ ਮਿੱਤਰ ਨੂੰ, ਕਿਸੇ ਹੋਰ ਸ਼ਖਸੀਅਤ ਨੂੰ, ਕਿਸੇ ਹੋਰ ਦੁਕਾਨਦਾਰ ਨੂੰ ਅਮ ਤੁਹਾਡੇ ਨਾਲ ਮਿਲਾਵਾਂਗਾ। ਓਨਾ ਚਿਰ ਲਈ ਮੈਨੂੰ buta gulamiwala ਨੂੰ ਤੇ ਗੁਰਵਿੰਦਰ ਗਿੱਲ, ਗਿੱਲ ਫੋਟੋ ਸਟੇਟ ਵਾਲਿਆਂ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।